ਮਾਛੀਵਾੜਾ 'ਚ ਵੱਡੀ ਦਰਦਨਾਕ ਘਟਨਾ ਵਾਪਰੀ ਹੈ। ਨੌਜਵਾਨਾਂ ਨਾਲ ਭਰੀ ਸਕਾਰਪੀਓ ਗੱਡੀ ਸਰਹਿੰਦ ਨਹਿਰ 'ਚ ਡਿੱਗੀ ਹੈ, ਜਿਸ ਕਾਰਨ ਮੌਕੇ ਤੇ ਚੀਕ ਚਿਹਾੜਾ ਮੱਚ ਗਿਆ। ਇਸ ਘਟਨਾ ਦਾ ਪਤਾ ਕੋਲੋਂ ਲੰਘ ਰਹੇ ਇੱਕ ਸਾਬਕਾ ਫੌਜੀ ਨੂੰ ਲੱਗ ਗਿਆ। ਪਤਾ ਲੱਗਣ ਤੇ ਤੁਰੰਤ ਸਾਬਕਾ ਫੌਜੀ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ 'ਚ ਛਾਲ ਮਾਰ ਦਿੱਤੀ ਤੇ ਗੱਡੀ ਦੇ ਸ਼ੀਸ਼ੇ ਭੰਨ ਗੱਡੀ 'ਚੋਂ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ। ਜਾਣਕਾਰੀ ਮੁਤਾਬਕ ਇਸ ਬਚਾਓ ਕਾਰਜ ਦੌਰਾਨ ਸਾਬਕਾ ਫੌਜੀ ਦੇ ਦੋ ਬੇਟੇ ਵੀ ਮੌਕੇ ਤੇ ਮੌਜੂਦ ਸਨ, ਜਿਨ੍ਹਾਂ ਵੱਲੋਂ ਪਿਤਾ ਦੀ ਮਦਦ ਕਰਦਿਆਂ ਗੱਡੀ 'ਚੋਂ ਪੰਜ ਨੌਜਵਾਨਾਂ ਨੂੰ ਜ਼ਖਮੀ ਹਾਲਤ 'ਚ ਬਾਹਰ ਕੱਢਿਆ ਗਿਆ, ਜਦਕਿ ਇਸ ਮੰਦਭਾਗੀ ਘਟਨਾ 'ਚ ਇੱਕ ਨੌਜਵਾਨ ਦੀ ਮੌਤ ਹੋਈ ਦੱਸੀ ਜਾ ਰਹੀ ਹੈ, ਜਿਸ ਦੀ ਪਛਾਣ ਕੁਲਵਿੰਦਰ ਸਿੰਘ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਬਠਿੰਡਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਸਕਾਰਪੀਓ ਗੱਡੀ 'ਚ ਮਜ਼ਦੂਰ ਨੌਜਵਾਨ ਸਵਾਰ ਸਨ। ਅਚਾਨਕ ਸਰਹਿੰਦ ਨਹਿਰ ਕੋਲ ਜਾਂਦਿਆਂ ਇਹਨਾਂ ਨੌਜਵਾਨਾਂ ਦੀ ਗੱਡੀ ਦਾ ਸੰਤੁਲਨ ਵਿਗੜ ਗਿਆ, ਜੋ ਸਿੱਧੀ ਨਹਿਰ 'ਚ ਜਾ ਡਿੱਗੀ, ਜਿਸ ਤੋਂ ਬਾਅਦ ਕੋਲੋਂ ਲੰਘ ਰਹੇ ਸਾਬਕਾ ਫੌਜੀ, ਜਿਸ ਦਾ ਨਾਮ ਹਰਜਿੰਦਰ ਸਿੰਘ ਹੈ, ਉਸ ਦੀ ਇਸ ਹਾਦਸੇ ਤੇ ਨਜ਼ਰ ਪੈ ਗਈ, ਜਿਸ ਨੇ ਆਪਣੇ ਦੋ ਪੁੱਤਾਂ ਦੀ ਮਦਦ ਨਾਲ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਹਨਾਂ ਨੌਜਵਾਨਾਂ ਨੂੰ ਡੁੱਬਦੀ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਮੈਂ ਇੰਡੀਅਨ ਆਰਮੀ 15 ਪੰਜਾਬ ਫਸਟ ਪਟਿਆਲਾ ਰੈਜੀਮੈਂਟ ਦਾ ਸਿਪਾਹੀ ਹਾਂ ਜੀ। ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ। ਮੈਂ ਨਾ ਜੀ ਕੱਲ੍ਹ ਰਾਤ ਨੂੰ ਮੇਰੇ ਭਾਣਜੇ ਦੀ ਮੈਰਿਜ ਸੀ, ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ। ਦੋ ਮੇਰੇ ਬੇਟੇ ਸੀ ਨਾਲ, ਇੱਕ ਭਤੀਜਾ ਸੀ ਅਤੇ ਅਸੀਂ ਆ ਰਹੇ ਸੀ। ਸਾਡੇ ਨਹਿਰ 'ਤੇ ਆਉਂਦੇ ਆਉਂਦੇ ਪਵਾਤ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ, ਮੇਰਾ ਬੇਟਾ ਗੱਡੀ ਚਲਾ ਰਿਹਾ ਸੀ, ਕਹਿੰਦਾ ਡੈਡੀ ਜੀ ਵੀ ਗੱਡੀ ਇੱਧਰ ਨੂੰ ਗਈ, ਗੱਡੀ ਨਹਿਰ 'ਚ ਗਿੱਡੀ ਆ। ਅਤੇ ਮੈਂ ਉਹਨੂੰ ਕਿਹਾ ਰੋਕ ਗੱਡੀ ਦੇਖੀਏ। ਜਦੋਂ ਮੈਂ ਗੱਡੀ ਰੋਕੀ, ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਸੀ। ਗੱਡੀ ਨਹਿਰ ਦੇ ਵਿੱਚ ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਅਤੇ ਮੈਂ ਦਮ ਦੇ ਕੇ ਉੱਤਰ ਕੇ ਜਾਨੂੰ ਆਪਣੀ ਬੂਟ ਬਾਟ ਖੋਲ੍ਹ ਕੇ ਉਤਰਨ ਲੱਗਿਆ, ਉਹ ਮੰਨ ਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ, ਉਹ ਤੋਂ ਮੇਰਾ ਵੀ ਪੈਰ ਫਿਸਲ ਗਿਆ, ਮੈਂ ਵੀ ਨਾਲ ਹੀ ਗਿਰਦਾ ਲਗੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ। ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਅਤੇ ਜਾਨੂੰ ਮੇਰੇ ਬੱਚੇ ਦੋਨੇ, ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਗੀਨੀ 18 ਸਾਲ, ਛੋਟਾ ਹਰਕੀਰਤ ਸਿੰਘ 17 ਸਾਲ, ਮੰਨ ਲਓ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਵੜੇ। ਅਤੇ ਫਿਰ ਮੈਂ ਕੀ ਕਰਿਆ ਜੀ, ਮੈਂ ਗੱਡੀ ਦੇ ਉਹਨਾਂ ਨੂੰ ਬੱਚਿਆਂ ਤੋਂ ਸ਼ੀਸ਼ਾ ਭੰਨਿਆ ਅਤੇ ਉਹਨਾਂ ਨੂੰ ਕੱਢਣੇ ਸ਼ੁਰੂ ਕਰੇ। ਇੱਕ ਬੱਚੇ ਨੇ ਨਹਿਰ ਦੇ ਵਿੱਚ ਖੜ੍ਹਿਆ, ਮੇਰਾ ਪੇੜ ਫੜ ਕੇ ਟੁੱਟਿਆ ਹੋਇਆ, ਇੱਕ ਉੱਪਰ ਖੜ੍ਹਾ ਕੀਤਾ। ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ, ਉਹ ਉੱਪਰ ਖਿੱਚ ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ। ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ, ਬਚ ਗਏ। ਇੱਕ ਬੰਦੇ ਦੀ ਡੈਥ ਹੋ ਗਈ, ਪੰਜ ਜਿਉਂਦੇ ਕੱਢ ਲਏ। ਇੱਕ ਬਹੁਤ ਜ਼ਿਆਦਾ ਸੀਰੀਅਸ ਸੀ, ਮੈਂ ਉਹਦੀ ਛਾਤੀ ਛੂਤੀ 'ਤੇ ਪੰਪ ਪੁੰਪ ਮਾਰੇ, ਉਹ ਵੀ ਬੰਦਾ ਹੋਸ਼ ਵਿੱਚ ਆ ਗਿਆ। ਇੱਕ ਦਾ ਸਿਰ ਖੁੱਲ੍ਹ ਗਿਆ ਇੱਥੋਂ, ਉਹਦੇ ਮੇਰੀ ਗੱਡੀ ਵਿੱਚ ਸਰੋਪੇ ਪਏ ਸੀ, ਮੈਂ ਸਰੋਪੇ ਬੰਨ੍ਹ ਤੇ ਸਿਰ ਜੋੜਿਆ, ਮਤਲਬ ਵੀ ਬੰਦੇ ਬਚ ਗਏ, ਇੰਨੀ ਖੁਸ਼ੀ ਆ। ਇਹ ਬਠਿੰਡੇ ਤੋਂ ਆ ਰਹੇ ਸੀ ਕੋਈ ਬੰਦੇ, ਮੁੰਡੇ ਹੀ ਸੀ ਸਾਰੇ 25, 26, 30 ਸਾਲ ਤੋਂ ਥੱਲੇ ਥੱਲੇ। ਬਠਿੰਡੇ ਤੋਂ ਆ ਰਹੇ ਸੀ, ਰੋਪੜ ਜਾਣਾ ਸੀ ਇਹਨਾਂ ਨੇ, ਤੇ ਉਹਨਾਂ 'ਚੋਂ ਇੱਕੋ ਹੀ ਡੈਥ ਹੋਈ ਆ, ਲੇਕਿਨ ਪੰਜ ਬਚ ਚੁੱਕੇ ਨੇ।
ਜਾਣਕਾਰੀ ਮੁਤਾਬਕ ਦਿਲ ਨੂੰ ਝੰਜੋੜ ਦੇਣ ਵਾਲੀ ਇਹ ਘਟਨਾ ਪਿਛਲੇ ਦਿਨ ਦੀ ਦੱਸੀ ਜਾ ਰਹੀ ਹੈ। ਰਾਤ ਦੇ ਕਰੀਬ 10 ਵਜੇ ਇਹ ਘਟਨਾ ਵਾਪਰੀ ਸੀ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਪੀੜਤ ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੈ। ਹਰ ਕੋਈ ਇਸ ਮੰਦਭਾਗੀ ਘਟਨਾ ਤੇ ਦੁੱਖ ਜਤਾ ਰਿਹਾ ਹੈ। ਪੀੜਤ ਨੌਜਵਾਨਾਂ ਦੀ ਸਿਹਤਯਾਬੀ ਲਈ ਹਰ ਕਿਸੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਇਸ ਘਟਨਾ ਨੂੰ ਲੈ ਕੇ ਅਜੇ ਤੱਕ ਇਹ ਸਾਹਮਣੇ ਨਹੀਂ ਆ ਸਕਿਆ ਕਿ ਆਖਰ ਇਹ ਘਟਨਾ ਵਾਪਰੀ ਕਿਵੇਂ, ਆਖਰ ਹਾਦਸੇ ਪਿੱਛੇ ਦੀ ਵਜ੍ਹਾ ਕੀ ਰਹੀ ਹੈ, ਆਖਰ ਕਿਵੇਂ ਗੱਡੀ ਨਹਿਰ 'ਚ ਡਿੱਗੀ ਹੈ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ। Jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।